ਸਤਿ ਸ਼੍ਰੀ ਅਕਾਲ ਜੀ। ਇਹ ਡੋਮ ਸਿਟੀ ਆ, ਤੁਹਾਨੂੰ ਦਿਖਾ ਦਿੰਦਾ। ਪਹਿਲਾਂ ਇੱਧਰ ਦਾ ਨਜ਼ਾਰਾ ਦੇਖ ਲਓ। ਇਹ ਗੰਗਾ ਜੀ ਦਾ ਵਿਊ ਆ, ਸਾਹਮਣੇ ਦਿਖ ਰਿਹਾ। ਇਹ ਮਾਂ ਗੰਗਾ ਦਾ ਤੱਟ ਹੈ ਤੇ ਉਸ ਤੱਟ ਤੇ ਇਹ ਬੇਹੱਦ ਖੂਬਸੂਰਤ ਡੋਮ ਸਿਟੀ, ਜਿਹੜੀ ਡੋਮ ਸਿਟੀ ਆ, ਉਹ ਤਿਆਰ ਹੋਈ ਹੈ, ਦੇਖ ਸਕਦੇ ਹੋ। ਇਹ ਡੋਮ ਸਿਟੀ ਦੇ ਵਿੱਚ ਪਹਿਲਾਂ ਤੁਹਾਨੂੰ ਸੁਵਿਧਾਵਾਂ ਦਿਖਾ ਦਿੰਦਾ, ਫਿਰ ਇਸ ਦਾ ਕਿਰਾਇਆ ਤੇ ਇਸ ਦੀ ਲਾਗਤ ਦੀ ਗੱਲ ਕਰੂੰਗਾ। ਦੇਖੋ, 5 ਸਟਾਰ ਫੈਸਿਲਿਟੀਜ਼ ਨੇ ਉਹ ਡੋਮ ਸਿਟੀ ਦੇ ਵਿੱਚ ਮੌਜੂਦ ਨੇ, ਦੇਖ ਸਕਦੇ ਹੋ। ਲਗਜ਼ਰੀ ਬੈੱਡ ਮੌਜੂਦ ਨੇ, ਹਰ ਤਰ੍ਹਾਂ ਦਾ ਸੋਫਾ, LED, ਅਲਮੀਰਾ ਜਿਹੜੀ ਆ ਉਹ ਤੁਹਾਨੂੰ ਮਿਲੂਗੀ। ਦੇਖ ਸਕਦੇ ਹੋ, ਇਹ ਡੋਮ ਸਿਟੀ ਦਾ ਖੂਬਸੂਰਤ ਆ। ਔਰ ਨਾਲ ਦੀ ਨਾਲ ਦੇਖੋ, ਉਧਰ ਦੇਖੋ, ਆ ਇੱਧਰ ਦੇਖੋ, ਇੱਧਰ ਨਹਾਉਣ ਦੇ ਲਈ ਲਗਜ਼ਰੀ ਹਾਈਟ ਤੇ ਬਾਥਰੂਮ ਹੈ। ਦੇਖੋ, ਲਾਈਟ ਦਾ ਪ੍ਰਬੰਧ ਹੈ, ਫੁਆਰਾ ਲੱਗਿਆ, ਹਰ ਇੱਕ ਚੀਜ਼ ਜਿਹੜੀ ਆ ਉਹ ਇਸ ਡੋਮ ਸਿਟੀ ਦੇ ਵਿੱਚ ਮੌਜੂਦ ਹੈ। ਦੇਖੋ, ਬਹੁਤ ਖੂਬਸੂਰਤ ਜਿਹੜੀ ਹੈ ਇਹ ਡੋਮ ਸਿਟੀ ਤਿਆਰ ਕੀਤੀ ਗਈ ਆ। ਤਾਂ ਤਸਵੀਰ ਜਿੱਥੇ ਜਿੱਥੇ ਦਿਖਾ ਰਹੇ ਹਾਂ, ਉੱਥੇ ਹੁਣ ਇਹਦਾ ਲਾਗਤ ਦਾ ਜ਼ਿਕਰ ਕਰਦਾ ਹੈ। ਦੇਖੋ, ਪਹਿਲਾਂ ਤਾਂ ਇਹਦਾ ਵਿਊ ਚੈੱਕ ਕਰੋ ਕਿ ਕਿਸ ਤਰ੍ਹਾਂ ਬੇਹੱਦ ਖੂਬਸੂਰਤ ਵਿਊ ਆ। ਗੰਗਾ ਤੱਟ ਤੇ ਤੁਸੀਂ ਬੈਠ ਕੇ ਇੰਜੋਏ ਕਰ ਸਕਦੇ ਹੋ। ਅਗਰ ਤੁਹਾਡੀ ਜੇਬ ਦੇ ਵਿੱਚ ਪੈਸੇ ਨੇ, ਅਗਰ ਤੁਹਾਡੀ ਜੇਬ ਅਲਾਓ ਕਰਦੀ ਹੈ, ਤਾਂ ਤੁਸੀਂ ਇਸ ਡੋਮ ਸਿਟੀ ਦਾ ਲੁਤਫ ਜਿਹੜਾ ਉਹ ਉਠਾ ਸਕਦੇ ਆ। ਤਾਂ ਤਸਵੀਰ ਦੇਖੋ, ਬੇਹੱਦ ਖੂਬਸੂਰਤ ਹੈ। ਡੋਮ ਸਿਟੀ ਦੀਆਂ ਫੈਸਿਲਿਟੀਆਂ ਤੁਹਾਨੂੰ ਦਿਖਾਈਆਂ ਨੇ। 51 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਡੋਮ ਸਿਟੀ ਬਣ ਕੇ ਤਿਆਰ ਹੋ ਰਹੀ ਹੈ। 51 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਇਹ ਡੋਮ ਸਿਟੀ ਪ੍ਰੋਜੈਕਟ ਹੈ, ਪਰ ਜੇ ਕਿਰਾਇਆ ਸੁਣ ਕੇ ਤਾਂ ਤੁਸੀਂ ਇਸ ਦੇ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। 1,11,000 ਰੁਪਏ ਪਰ ਡੇ ਦਾ ਕਿਰਾਇਆ। ਅਗਰ ਤੁਸੀਂ ਇੱਥੇ ਰਹਿਣਾ ਚਾਹੁੰਦੇ ਹੋ ਇੱਕ ਦਿਨ, ਤਾਂ ਤੁਹਾਨੂੰ 1,11,000 ਰੁਪਏ ਦੇਣੇ ਪੈਣਗੇ ਇੱਕ ਦਿਨ ਦੇ, ਪਰ ਤੁਹਾਨੂੰ 5 ਸਟਾਰ ਫੈਸਿਲਿਟੀਆਂ ਇਸ ਡੋਮ ਸਿਟੀ 'ਚ ਮਿਲਣਗੀਆਂ। ਦੇਖੋ, ਬਾਹਰ ਬੈਠ ਸਕਦੇ ਹੋ, ਇੱਥੇ ਚੇਅਰਸ ਮੌਜੂਦ ਰਹਿਣਗੀਆਂ, ਹਰ ਤਰ੍ਹਾਂ ਦਾ ਖਾਣਾ ਪੀਣਾ ਪੂਰੇ ਦਿਨ ਦਾ ਤੁਹਾਨੂੰ ਜਿਹੜਾ ਮੁਹੱਈਆ ਰਹੂਗਾ। ਦੇਖੋ, ਦੇਖੋ, ਡੋਮ ਸਿਟੀ ਦਾ ਬੇਹੱਦ ਖੂਬਸੂਰਤ ਮੰਜ਼ਰ ਹੈ ਇਹ। ਔਰ ਅਗਰ ਜੇਬ 'ਚ ਪੈਸੇ ਨੇ ਤਾਂ ਤੁਸੀਂ ਇੰਜੋਏ ਕਰ ਸਕਦੇ ਹੋ, ਗੰਗਾ ਕਿਨਾਰੇ ਆ ਸਕਦੇ ਹੋ, ਗੰਗਾ ਕਿਨਾਰੇ ਲੁਤਫ ਲੈ ਸਕਦੇ ਹੋ। ਡੋਮ ਸਿਟੀ, ਇਹੀ ਉਹ ਡੋਮ ਸਿਟੀ ਆ ਜਿਸ ਦਾ ਕਿਰਾਇਆ 1,11,000 ਰੁਪਏ ਪਰ ਡੇ ਆ ਤੇ 51 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਡੋਮ ਸਿਟੀ ਤਿਆਰ ਹੋ ਰਹੀ ਆ। ਮਹਾਕੁੰਭ ਦੇ ਮਹਾਰੰਗ ਦਿਖਾ ਰਿਹਾ ਤੁਹਾਨੂੰ ਹਰ ਇੱਕ ਚੀਜ਼ ਨੂੰ ਬਹੁਤ ਸਿਲਸਿਲੇਵਾਰ ਤਰੀਕੇ ਦੇ ਨਾਲ। ਦੇਖੋ। ਤਾਂ ਦੇਖੋ ਡੋਮ ਸਿਟੀ।
ਬਹੁਤ ਖੂਬਸੂਰਤ ਹੈ। ਦੇਖੋ, 51 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਤਿਆਰ ਹੋਈ ਹੈ। ਇਸ ਤਰ੍ਹਾਂ ਦੇ ਬਹੁਤ ਸਾਰੇ ਹਟਸ ਬਣਨਗੀਆਂ ਇਹ ਤੇ 1 ਲੱਖ 51, 1 ਲੱਖ 11 ਹਜ਼ਾਰ, ਮਾਫ ਕਰਨਾ, ਇਹਦਾ ਰੈਂਟ ਹੈ। ਤਾਂ ਇਹਦੀ ਖੂਬਸੂਰਤੀ ਦੇਖੋ, ਕਿਉਂਕਿ ਇਹ ਗੰਗਾ ਤੱਟ ਤੇ ਬਣੀ ਹੋਈ ਹੈ ਤੇ ਗੰਗਾ ਤੱਟ ਦਾ ਬੇਹੱਦ ਖੂਬਸੂਰਤ ਨਜ਼ਾਰਾ ਹੈ, ਜਿਸ ਦੇ ਚੱਲਦੇ ਤੁਸੀਂ ਇੱਥੇ ਜਿਹੜਾ ਇਸ ਦਾ ਲੁਤਫ ਉਠਾ ਸਕਦੇ ਹੋ। ਤਾਂ ਬਿਲਕੁਲ, ਕਿਉਂਕਿ ਬਹੁਤ ਦੂਰ ਦਰਾਡੇ ਤੋਂ ਜਿਹੜੇ ਲੋਕ ਨੇ ਉਹ ਇੱਥੇ ਪਹੁੰਚਦੇ ਨੇ, ਤਾਂ ਬੇਹੱਦ ਜਿਹੜਾ ਖੂਬਸੂਰਤ ਲੁਤਫ ਆ ਉਹ ਇੱਥੇ ਰਹਿ ਕੇ ਤੁਸੀਂ ਉਠਾ ਸਕਦੇ ਹੋ। ਦੇਖੋ।